ਬੀਤੇ ਦਿਨ ਦਿੱਲੀ ਦੇ ਕਈ ਸਿੱਖ ਲੀਡਰ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ, ਜਿਸ ਤੋਂ ਬਾਅਦ ਸਿਆਸਤ ਗਰਮਾਉਂਦੀ ਹੋਈ ਦਿਖਾਈ ਦੇ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਸ ਦੇ ਉੱਤੇ ਇਤਰਾਜ਼ ਜ਼ਾਹਿਰ ਕੀਤਾ ਸੀ। ਉਹਨਾਂ ਕਿਹਾ ਸੀ ਕਿ ਜੇਕਰ ਸਿੱਖ ਸੰਸਥਾ ਦੇ ਮੈਂਬਰਾਂ ਨੂੰ ਭਾਜਪਾ ਵਿੱਚ ਜਾ ਕੇ ਸਿਆਸਤ ਕਰਨ ਦਾ ਇੰਨਾ ਹੀ ਸ਼ੌਂਕ ਹੈ, ਤਾਂ ਉਹ ਪਹਿਲਾਂ ਤੁਰੰਤ ਆਪਣੀ ਦਿੱਲੀ ਗੁਰਦੁਆਰਾ ਕਮੇਟੀ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇਣ। ਨਾਲ ਹੀ ਉਹਨਾਂ ਭਾਜਪਾ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਵੱਡੇ ਸਵਾਲ ਖੜ੍ਹੇ ਕੀਤੇ ਸਨ। ਹੁਣ ਭਾਜਪਾ ਆਗੂ Harjit Grewal ਨੇ ਹਰਜਿੰਦਰ ਸਿੰਘ ਧਾਮੀ ਨੂੰ ਜਵਾਬ ਦਿੱਤਾ ਹੈ। Harjit Grewal ਦਾ ਕਹਿਣਾ ਹੈ ਕਿ Sikh ਹੋਣ ਦਾ Certificate ਉਹ ਤੁਹਾਡੇ ਤੋਂ ਲੈਣਗੇ। ਇਦਾਂ ਦੀ ਬਿਆਨਬਾਜ਼ੀ ਨਾ ਕਰੋ। ਤੁਸੀਂ ਸਿੱਖਾਂ ਨੂੰ ਡੱਬੀ 'ਚ ਪਾ ਕੇ ਰੱਖਣਾ ਹੈ। ਦੁਨੀਆ 'ਚ ਸਿੱਖ ਰਾਜ ਕਰਦੇ ਨੇ। ਕੱਲ੍ਹ ਨੂੰ ਤੁਹਾਡੇ ਤੋਂ ਪੁੱਛ ਕੇ ਉਹ ਕਿਸੇ ਪਾਰਟੀ 'ਚ ਜਾਣਗੇ।
ਸਰਦਾਰ ਹਰਜਿੰਦਰ ਸਿੰਘ ਧਾਮੀ ਦਾ ਬਿਆਨ ਦੇਖਿਆ, ਜੋ ਕਿ SGPC ਦੇ ਪ੍ਰਧਾਨ ਵੀ ਨੇ। ਉਹਨਾਂ ਨੇ ਕਿਹਾ ਕਿ ਜਿਹੜੇ ਸਿੱਖ ਦਿੱਲੀ 'ਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ BJP 'ਚ ਗਏ ਨੇ, ਉਹ ਉਹਨਾਂ ਨੇ ਗਲਤ ਕੀਤਾ। ਉਹਨਾਂ ਨੂੰ ਪੁੱਛਿਆ ਜਾਵੇ ਕਿ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਪਹਿਲਾਂ ਤਾਂ ਅਕਾਲੀ ਦਲ ਬਹੁਤ ਵਧੀਆ ਪਾਰਟੀ ਸੀ, ਅੱਜ ਤਾਂ ਪਰਿਵਾਰਕ ਦਲ ਆ। ਧਾਮੀ ਸਾਹਿਬ, ਤੁਸੀਂ ਉਹਦੇ ਮੈਂਬਰ ਹੋ, ਕੀ ਇਹ ਠੀਕ ਆ? ਦੂਜਿਆਂ ਲਈ ਉਹ ਗਲਤ ਆ, ਤੁਹਾਡੇ ਲਈ ਉਹ ਠੀਕ ਆ। ਕੀ Sikh ਹੋਣ ਦਾ Certificate ਵੀ ਉਹ ਤੁਹਾਡੇ ਕੋਲੋਂ ਹੀ ਲੈਣਗੇ? ਸਿੱਖ ਦਾ Certificate ਤਾਂ ਗੁਰੂ ਸਾਹਿਬ ਦਿੰਦੇ ਆ, ਔਰ ਖਾਲਸਾ ਨੇ ਕਿਤੇ ਵੀ ਇਹ ਨਹੀਂ ਲਿਖਿਆ ਕਿ ਕਿਸ ਪੋਲੀਟੀਕਲ ਪਾਰਟੀ ਜਾਣਾ, ਕਿਸ 'ਚ ਨਹੀਂ। ਜਿਸ ਕਾਂਗਰਸ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ, ਉਸ ਕਾਂਗਰਸ 'ਚ ਵੀ ਸਿੱਖ ਬੈਠੇ ਆ, ਉਹਨਾਂ ਲਈ ਤੁਸੀਂ ਕਦੇ ਨਹੀਂ ਬੋਲਦੇ। BJP ਦੇ ਪਿੱਛੇ ਤੁਸੀਂ ਬਿਨਾਂ ਗੱਲਬਾਤ ਤੋਂ ਹੀ ਪੈਂਦੇ ਹੋ, ਤੇ ਇਹ ਤੁਹਾਡੀ ਜ਼ੋਰ ਜ਼ਬਰਦਸਤੀ ਇਸ ਤਰ੍ਹਾਂ ਨਹੀਂ ਚੱਲਣੀ ਔਰ ਕੌਮ ਨੇ ਸਵੀਕਾਰਨੀ ਨਹੀਂ। ਕੌਮ, ਜੇ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹੀ ਸ਼ਾਨ ਬਣਾ ਕੇ ਰੱਖਣਾ ਚਾਹੁੰਦੇ ਹੋ ਜਿਹੜੀ ਸ਼ਾਨ ਪਹਿਲਾਂ ਤੋਂ ਸੀ, ਸ਼ੁਰੂ ਤੋਂ ਸੀ, ਤਾਂ ਤੁਹਾਨੂੰ ਵੀ ਉਹੋ ਜਿਹਾ ਆਚਰਣ ਕਰਨਾ ਪਏਗਾ। ਅੱਜ ਤੱਕ ਕਿਸੇ ਵੀ ਪ੍ਰਧਾਨ ਨੇ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕੀਤੀਆਂ। ਮੈਂ ਤੁਹਾਨੂੰ ਪ੍ਰਾਰਥਨਾ ਕਰਦਾ ਕਿ ਇਹ ਨਾ ਕਰੋ। ਅੱਜ ਸ਼੍ਰੋਮਣੀ ਅਕਾਲੀ ਦਲ ਉਹ ਸ਼੍ਰੋਮਣੀ ਅਕਾਲੀ ਦਲ ਨਹੀਂ ਜੋ ਸੰਤ ਬਾਬਾ ਫਤਿਹ ਸਿੰਘ ਦਾ ਸੀ, ਜੋ ਬਾਬਾ ਖੜਕ ਸਿੰਘ ਦਾ ਸੀ ਔਰ ਜੋ ਜਥੇਦਾਰ ਮੋਹਨ ਸਿੰਘ ਤੁੜ ਦਾ ਸੀ ਔਰ ਬਾਕੀ ਲੀਡਰਾਂ ਦਾ ਸੀ। ਉਹ ਸ਼ਰਧਾ ਤੇ ਸਤਿਕਾਰ ਨਾਲ ਸਿਰ ਝੁਕਦਾ ਸੀ ਉਹਨਾਂ ਦੇ ਨਾਮ ਲੈਂਦੇ ਹੀ। ਤੇ ਤੁਸੀਂ ਘੱਟ ਤੋਂ ਘੱਟ, ਮੈਂ ਪ੍ਰਾਰਥਨਾ ਕਰਦਾ ਆਪ ਜੀ ਨੂੰ ਕਿ ਇਸ ਤਰ੍ਹਾਂ ਦਾ ਕੰਮ ਨਾ ਕਰੋ ਔਰ ਇੱਦਾਂ ਦੀ ਬਿਆਨਬਾਜ਼ੀ ਨਾ ਕਰੋ। ਇਸ ਦੀ ਮੈਂ ਨਿੰਦਾ ਕਰਦਾ। ਹਰ ਸਿੱਖ ਨੂੰ ਇਹਦੀ ਨਿੰਦਾ ਕਰਨੀ ਚਾਹੀਦੀ ਹੈ, ਇਸ ਤਰ੍ਹਾਂ ਦੀ ਬਿਆਨਬਾਜ਼ੀ। ਤੁਸੀਂ ਸਿੱਖਾਂ ਨੂੰ ਡੱਬੀ 'ਚ ਪਾ ਕੇ ਰੱਖਣਾ, ਦੁਨੀਆ 'ਚ ਸਿੱਖ ਰਾਜ ਕਰਦੇ ਆ, ਤੇ ਕੱਲ੍ਹ ਨੂੰ ਤੁਹਾਡੇ ਕੋਲੋਂ ਪੁੱਛ ਕੇ ਕਿਸੇ ਪੋਲੀਟੀਕਲ ਪਾਰਟੀ 'ਚ ਜਾਣਗੇ ਕਿ ਕੈਨੇਡਾ 'ਚ ਅਸੀਂ ਕਿਸ ਪਾਰਟੀ 'ਚ ਜਾਈਏ? ਤੇ ਉੱਥੇ CM ਤੱਕ ਬਣ ਗਏ, ਉੱਥੇ ਮਿਨਿਸਟਰ ਹੈਗੇ ਨੇ ਉਹਨਾਂ ਦੀ ਕੈਬਨਿਟ 'ਚ, ਬਾਕੀ ਜਗ੍ਹਾ ਵੀ ਹੈਗੇ ਆ, ਸਾਰੇ ਹੀ ਸਿੱਖ ਨੇ। ਔਰ ਉਹਨਾਂ ਨੇ ਬੜੀ ਜੇ ਵਰਲਡ ਬੈਂਕ ਦਾ ਚੇਅਰਮੈਨ ਬਣਨਾ ਹੋਵੇ ਤਾਂ ਉਹਦੇ ਲਈ ਕੀ ਪੁੱਛਣਾ ਪਊਗਾ? ਉਹ ਤਾਂ ਬਹੁਤ ਸ਼ਾਨ ਆ ਸਿੱਖਾਂ ਦੀ, ਤੇ ਇਸ ਲਈ ਇਹ ਕੰਮ ਨਾ ਕਰੋ, ਮੇਰੀ ਇਹੀ ਪ੍ਰਾਰਥਨਾ ਤੋਂ।
ਜ਼ਿਕਰਯੋਗ ਹੈ ਕਿ ਭਾਜਪਾ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਦੀ ਅਗਵਾਈ 'ਚ ਦਿੱਲੀ ਦੇ ਕਈ ਸਿੱਖ ਲੀਡਰ ਭਾਜਪਾ ਦੇ ਵਿੱਚ ਸ਼ਾਮਲ ਹੋਏ ਸਨ। ਇਸ ਮੌਕੇ ਤੇ Majinder Singh Sirsa ਵੀ ਮੌਜੂਦ ਸਨ। Bureau report.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।